ਹਾਂਜੀ, ਮੈਂ ਤੁਹਾਡਾ ਦੋਸਤ ਸਤਨਾਮ। ਤਾਂ ਅੱਜ ਆਪਾਂ ਪਹੁੰਚੇ ਹਾਂ ਮਾਨਸਾ ਤੋਂ ਵਾਇਆ ਸਰਦੂਲਗੜ੍ਹ ਹੋ ਕੇ ਹਰਿਆਣਾ ਦੇ ਸਿਰਸਾ ਨੂੰ ਜਾਣ ਵਾਲਾ ਨੈਸ਼ਨਲ ਹਾਈਵੇ ਦੇ ਉੱਪਰ, ਜੋ ਪੰਜਾਬ ਹਰਿਆਣਾ ਬਾਰਡਰ ਪੈਂਦਾ ਹੈ। ਤਾਂ ਇਹ ਬਾਰਡਰ ਜੋ ਕਿਸਾਨ ਅੰਦੋਲਨ ਦੇ ਚੱਲਦਿਆਂ 13 ਫਰਵਰੀ ਨੂੰ ਜੋ ਕਿਸਾਨਾਂ ਵੱਲੋਂ ਜੋ ਦਿੱਲੀ ਵੱਲ ਨੂੰ ਕੂਚ ਕਰਨਾ ਸੀ, ਸੋ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਲਈ ਜੋ ਹਰਿਆਣਾ ਸਰਕਾਰ ਵੱਲੋਂ ਇਹ ਰਸਤਾ ਬੰਦ ਕੀਤਾ ਗਿਆ ਸੀ, ਸੋ ਇਹ ਰਸਤਾ ਹੁਣ ਕੱਲ੍ਹ ਰਾਤ ਜੋ ਪੂਰੀ ਤਰ੍ਹਾਂ ਖੋਲ੍ਹ ਦਿੱਤਾ ਹੈ। ਤਾਂ ਤੁਸੀਂ ਦੇਖ ਰਹੇ ਹੋ ਜੋ ਪਹਿਲਾਂ ਦੀ ਤਰ੍ਹਾਂ ਆਵਾਜਾਈ ਚੱਲ ਰਹੀ ਹੈ ਤੇ ਇਸ ਦੇ ਨਾਲ ਹੀ ਜੋ ਸਰਦੂਲਗੜ੍ਹ ਤੋਂ ਜੋ ਸਰਸਾ ਵੱਲ ਨੂੰ ਬੱਸਾਂ ਜਾਂਦੀਆਂ ਸੀ, ਸੋ ਉਹ ਬੰਦ ਪਈਆਂ ਸੀ, ਉਹ ਬੱਸਾਂ ਵੀ ਹੁਣ ਜੋ ਅੱਜ ਤੋਂ ਚੱਲ ਪਈਆਂ ਨੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਜੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਜੋ ਹਰਿਆਣਾ ਦੇ ਪਿੰਡ ਮਸਾਹਵਾਲਾ ਤੋਂ ਪਹਿਲਾਂ ਇੱਕ ਰੰਗੋਈ ਨਹਿਰ ਆਉਂਦੀ ਹੈ, ਸੋ ਉਸ ਨਹਿਰ ਦੇ ਉੱਪਰ ਜੋ ਇਹ ਰਸਤਾ ਬੰਦ ਕੀਤਾ ਗਿਆ ਸੀ ਕੰਟੇਨਰ ਲਗਾ ਕੇ, ਪੱਥਰ ਲਗਾ ਕੇ, ਤਾਂ ਇਹ ਰਸਤਾ ਜੋ ਪੂਰੀ ਤਰ੍ਹਾਂ ਖੋਲ੍ਹ ਦਿੱਤਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਤੁਹਾਡੇ ਯਾਰਾਂ ਦੋਸਤਾਂ ਤੱਕ ਪਹੁੰਚ ਸਕੇ, ਜੋ ਕਿਸੇ ਨੌਕਰੀ ਦੇ ਸੰਬੰਧਿਤ ਦਫ਼ਤਰ ਵਿੱਚ ਜਾਂਦੇ ਨੇ ਤਾਂ ਉਹ ਆਪਣੀ ਨੌਕਰੀ ਤੇ ਟਾਈਮ ਸਿਰ ਪਹੁੰਚ ਸਕਣ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।